ਹੂੰ। ਕਰਾਂਗੇ ਉੱਥੇ।
ਕੋਈ ਨੀ।
ਹੂੰ।
ਕੋਈ ਨੀ, ਦੇਖਾਂਗੇ।
ਹੁਣ ਦੇਖੋ, ਬਾਪੂ ਤਾਂ ਹੋ ਗਿਆ ਬੁੱਢਾ, ਠੀਕ ਹੈ।
ਹੂੰ।
ਬਾਪੂ ਦੀ ਉਮਰ ਹੋ ਪਈ ਹੈ ਸੱਠ ਸਾਲ ਤੇ, ਤੇ ਤੇਰੀ ਉਮਰ ਹੈਗੀ ਹਜੇ ਪੈਂਤੀ ਸਾਲ, ਮੇਰੀ ਉਮਰ ਹੈਗੀ ਤੀਹ ਸਾਲ, ਪੰਜ ਸਾਲ ਦਾ ਫਰਕ ਹੈ। ਬਾਪੂ ਨੇ ਵਿਆਹ ਤਾਂ ਕਰਨਾ ਸੀ ਮੇਰਾ
ਅੱਛਾ।
ਤੇ ਕਰਵਾ ਕੇ ਬੈਠ ਗਿਆ ਆਪਦਾ।
ਤੇ ਹੁਣ ਆਪਾਂ ਤੁਹਾਡੇ ਬਾਪੂ ਨੂੰ ਥੋੜੀ ਨਾ ਮਿਲਦੇ, ਉਹ ਤਾਂ ਵਿਚਾਰਾ ਸਾਲ ਛੇ ਮਹੀਨਿਆਂ ਤੋਂ ਮਿਲਦਾ ਹੈ, ਤੁਹਾਡੇ ਤੁਹਾਡੇ ਕੋਲ ਹੀ ਤਾਂ ਰਹੀ ਜਾਂਦੀ ਹੈ।
ਹਾਂ ਤੇ ਰਹੀ ਤਾਂ ਜਾਂਦੀ ਆ ਫਿਰ ਉਹੀ, ਪਰ ਹੁਣ ਜੀਅ ਵੀ ਤਾਂ ਨਹੀਂ ਲੱਗਦਾ। ਹੁਣ ਮੈਂ ਹੀ ਤਾਂ ਸਾਂਭੀ ਬੈਠਾ ਤੈਨੂੰ, ਨਹੀਂ ਤਾਂ ਐਂ ਥੋੜ੍ਹੀ ਇੰਨਾ ਚਿਰ ਥੋੜ੍ਹੀ ਚੱਲਣਾ ਸੀ। ਹੂੰ।
ਹੋਰ ਹੋਰ।
ਇੰਨਾ ਇੰਨਾ ਚਿਰ ਥੋੜ੍ਹੀ ਚੱਲਦਾ ਸੀ, ਤੈਨੂੰ ਸਾਂਭੀ ਬੈਠਾ ਮੈਂ ਤਾਂ।
ਤੁਸੀਂ ਤਾਂ ਸਾਨੂੰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਾਂ ਜੀ,
ਸਤਿ ਸ੍ਰੀ ਅਕਾਲ।
ਕਿਵੇਂ ਹੋ?
ਠੀਕ ਆ, ਤੁਸੀਂ ਕਿਵੇਂ ਹੋ?
ਠੀਕ ਹੈ, ਪਰ ਇੱਕ ਤਾਂ ਮੰਮੀ ਕਹਿਣ ਨੂੰ ਜੀਅ ਨਹੀਂ ਕਰਦਾ ਹਨਾ, ਹਾਣ ਪ੍ਰਵਾਨ ਨੂੰ ਮੰਮੀ ਕਹਿੰਦਾ ਚੰਗਾ ਲੱਗਦਾ ਭਲੇ।
ਉਹ ਤਾਂ ਕਹਿਣਾ ਹੀ ਪੈਂਦਾ ਹੈ। ਤੁਸੀਂ ਬਾਹਰ ਪੜ੍ਹਨ ਕਾਹਤੋਂ ਜਾ ਵੜੇ?
ਹੂੰ। ਕਿਵੇਂ?
ਬਾਹਰ ਪੜ੍ਹਨ ਕਾਹਤੋਂ ਜਾ ਵੜੇ ਤੁਸੀਂ?
ਅੱਛਾ ਜੀ।
ਹੋਰ।
ਉਹ ਤਾਂ ਫਿਰ ਜਾਣਾ ਹੀ ਪੈਣਾ ਸੀ ਆ, ਹੁਣ ਬਾਪੂ ਕਿਹੜਾ ਮੈਨੂੰ ਘਰੇ ਛੱਡਦਾ ਹੈਗਾ।
ਇੱਥੇ ਹੈ ਨੀ ਕਾਲਜ, ਇੱਥੇ ਲੱਗ ਜਾਂਦੀ।
ਇੱਥੇ ਲੱਗ ਜਾਂਦਾ ਤਾਂ ਮੇਰਾ ਸਾਰਾ ਦਿਨ ਜੀਅ ਕਰਦਾ ਰਹਿੰਦਾ।
ਅੱਛਾ।
ਹੋਰ ਕੀ ਤਾਂ।
ਸਾਰਾ ਦਿਨ ਤਾਂ ਤੁਹਾਡੇ ਪਾਪਾ ਜੀ ਘਰੇ ਹੁੰਦੇ, ਸਾਰਾ ਦਿਨ ਤਾਂ ਨਹੀਂ ਕੰਟਰੋਲ ਰੱਖਣਾ ਪਊਗਾ ਤੁਹਾਨੂੰ।
ਕੰਟਰੋਲ ਤਾਂ ਦੇਖੋ ਗੱਲ ਇਹ ਹੈ ਨਾ ਕਿ ਪਾਪੇ ਨੂੰ ਤਾਂ ਮੈਂ ਪਤਾ ਲੱਗਣ ਨਹੀਂ ਦਿੰਦਾ।
ਹੂੰ।
ਮੈਂ ਬੈਠਾ ਹਾਂ ਮੋਟਰ ਵਾਲੇ ਕੋਠੇ 'ਚ,
ਅੱਛਾ।
ਮੋਟਰ ਵਾਲੇ ਕੋਠੇ 'ਚ ਆ ਜਾਓ ਤਾਂ ਆਪਣੀ ਗੱਲ ਬਣ ਗਈ। ਹੂੰ। ਕਰਾਂਗੇ ਉੱਥੇ।
ਕੋਈ ਨੀ।
ਹੂੰ।
ਕੋਈ ਨੀ, ਦੇਖਾਂਗੇ।
ਹੁਣ ਦੇਖੋ, ਬਾਪੂ ਤਾਂ ਹੋ ਗਿਆ ਬੁੱਢਾ, ਠੀਕ ਹੈ।
ਹੂੰ।
ਬਾਪੂ ਦੀ ਉਮਰ ਹੋ ਪਈ ਹੈ ਸੱਠ ਸਾਲ ਤੇ, ਤੇ ਤੇਰੀ ਉਮਰ ਹੈਗੀ ਹਜੇ ਪੈਂਤੀ ਸਾਲ, ਮੇਰੀ ਉਮਰ ਹੈਗੀ ਤੀਹ ਸਾਲ, ਪੰਜ ਸਾਲ ਦਾ ਫਰਕ ਹੈ। ਬਾਪੂ ਨੇ ਵਿਆਹ ਤਾਂ ਕਰਨਾ ਸੀ ਮੇਰਾ
ਅੱਛਾ।
ਤੇ ਕਰਵਾ ਕੇ ਬੈਠ ਗਿਆ ਆਪਦਾ।
ਤੇ ਹੁਣ ਆਪਾਂ ਤੁਹਾਡੇ ਬਾਪੂ ਨੂੰ ਥੋੜੀ ਨਾ ਮਿਲਦੇ, ਉਹ ਤਾਂ ਵਿਚਾਰਾ ਸਾਲ ਛੇ ਮਹੀਨਿਆਂ ਤੋਂ ਮਿਲਦਾ ਹੈ, ਤੁਹਾਡੇ ਤੁਹਾਡੇ ਕੋਲ ਹੀ ਤਾਂ ਰਹੀ ਜਾਂਦੀ ਹੈ।
ਹਾਂ ਤੇ ਰਹੀ ਤਾਂ ਜਾਂਦੀ ਆ ਫਿਰ ਉਹੀ, ਪਰ ਹੁਣ ਜੀਅ ਵੀ ਤਾਂ ਨਹੀਂ ਲੱਗਦਾ। ਹੁਣ ਮੈਂ ਹੀ ਤਾਂ ਸਾਂਭੀ ਬੈਠਾ ਤੈਨੂੰ, ਨਹੀਂ ਤਾਂ ਐਂ ਥੋੜ੍ਹੀ ਇੰਨਾ ਚਿਰ ਥੋੜ੍ਹੀ ਚੱਲਣਾ ਸੀ। ਹੂੰ।
ਹੋਰ ਹੋਰ।
ਇੰਨਾ ਇੰਨਾ ਚਿਰ ਥੋੜ੍ਹੀ ਚੱਲਦਾ ਸੀ, ਤੈਨੂੰ ਸਾਂਭੀ ਬੈਠਾ ਮੈਂ ਤਾਂ।
ਤੁਸੀਂ ਤਾਂ ਸਾਂਭਣਾ ਹੀ ਸੀ ਫਿਰ, ਤੁਸੀਂ ਨਾ ਸਾਂਭਦੇ ਤਾਂ ਮੈਨੂੰ ਕੌਣ ਸਾਂਭਦਾ?
ਹੂੰ, ਤੇ ਫੇਰ ਤੇਰੀ ਗਰਮ।
ਤੁਹਾਡੇ ਪਾ ਤੁਹਾਡੇ ਪਾਪਾ ਜੀ ਨੇ ਮੇਰੇ ਨਾਲ ਸ਼ਾਦੀ ਕਰਵਾਈ ਸੀ ਨਾ ਜਦੋਂ,
ਹੂੰ
ਉਦੋਂ ਉਹਨਾਂ ਨੇ ਆ ਤੁਹਾਡੀ ਫੋਟੋ ਵਗੈਰਾ ਦਿਖਾਈ ਸੀ ਮੈਨੂੰ ਫੋਨ ਤੇ, ਕਿਹਾ ਸੀ ਆਹ ਮੇਰਾ ਲੜਕਾ ਹੈ, ਪੂਰੀ ਪੂਰੀ ਖਾਤਰਦਾਰੀ ਕਰਨੀ ਆ।
ਹੂੰ। ਅੱਛਾ, ਤੂੰ ਤਾਂ ਖਾਤੇਦਾਰੀ ਕੁਛ ਜ਼ਿਆਦਾ ਹੀ ਕਰਨ ਲੱਗ ਗਈ ਫਿਰ, ਹੈਂ?
ਤਾਂ ਹੀ ਮੈਂ ਸ਼ਾਦੀ ਨੂੰ ਹਾਂ ਭਰੀ ਸੀਗੀ।
ਹੂੰ, ਮੈਂ ਕਿਹਾ ਮੰਮੀ ਤਾਂ ਖਾਤਰਦਾਰੀ ਕੁਛ ਜ਼ਿਆਦਾ ਹੀ ਕਰਨ ਲੱਗ ਗਈ।
ਹਮ।
ਹੂੰ,
ਹੂੰ।
ਖਾਤਰਦਾਰੀ ਕੁਛ ਜ਼ਿਆਦਾ ਹੀ ਕਰਨ ਲੱਗ ਗਈ ਹੈ।
ਹੋਰ ਫਿਰ ਕਰਨੀ ਪੈਂਦੀ ਆ।
ਅੱਛਾ, ਮੈਂ ਤੇਰਾ ਜੀ ਲੱਗਿਆ ਰਹਿੰਦਾ,
ਹਮ।
ਮੈਂ ਤੇਰਾ ਜੀ ਲੱਗਿਆ ਰਹਿੰਦਾ, ਫਿਰ ਹੋਰ ਤਾਂ ਕੀ ਹੈ।
ਹੋਰ ਮੇਰਾ ਜੀਅ ਲੱਗਿਆ ਰਹਿੰਦਾ ਤੁਹਾਡੇ ਨਾਲ।
ਹੂੰ।
ਤਾਂ ਹੀ ਤਾਂ ਕਿਹਾ ਤੁਸੀਂ ਪਾਸੇ ਨਾ ਜਾਇਆ ਕਰੋ, ਮੇਰਾ ਜੀਅ ਨਹੀਂ ਲੱਗਦਾ ਗਾ, ਫਿਰ ਘਰੇ ਬੋਰਿੰਗ ਜਿਹੀ ਹੋਈ ਰਹਿੰਦੀ ਆ।
ਦੇਖ, ਮੈਂ ਤਾਂ ਹੁਣ ਪਾਪਾ ਤਾਂ ਉੱਠ ਜਾਂਦਾ ਹੈਗਾ ਖੇਤ,
ਹਮ।
ਤੇ ਮੈਂ ਕੋਲੇ ਚ ਲੱਗ ਜਾਣਾ, ਇੱਥੇ ਲਾਗੇ ਸੰਗਰੂਰ ਹੀ ਲੱਗ ਜਾਂਦਾ ਹੈਗਾ। ਤੇ ਮੈਂ
ਹਾਂ, ਕਰ ਲਓ ਜੀ ਗੱਲ ਤੁਹਾਡੇ ਪਾਪਾ ਜੀ ਨਾਲ, ਇੱਥੇ ਲੱਗ ਜਾਓ ਜੀ।
ਹਾਂ, ਮੈਂ ਤੁਹਾਡੇ ਕੋਲੇ ਲੱਗ ਜੂੰਗਾ ਮੈਂ, ਤੇ ਫਿਰ ਕਿਵੇਂ ਦਾ ਸਿਸਟਮ ਬਣਾਵਾਂਗੇ ਆਪਾਂ ਮਿਲਣ ਵਾਲਾ?
ਮਿਲਣ ਵਾਲਾ ਘਰੇ ਬਣਾ ਲਾਂਗੇ, ਤੁਹਾਡੇ ਪਾਪਾ ਜੀ ਨੂੰ ਖੇਤ ਭੇਜ ਦਿਆ ਕਰਾਂਗੇ।
ਫਿਰ ਪਾਪਾ ਨਾਲ ਬੈੱਡ ਤੇ, ਪਾਪਾ ਵਾਲੇ ਬੈੱਡ ਤੇ ਕਰਿਆ ਕਰੂੰਗਾ ਫਿਰ ਮੈਂ।
ਹੋਰ ਕਿੱਥੇ ਗਏ, ਤੁਹਾਡੇ ਰੂਮ 'ਚ ਆ ਜਾਇਆ ਕਰੂੰਗੀ ਮੈਂ।
ਫਿਰ ਰਾਤ ਨੂੰ ਆ ਜਾ ਕਰੀ ਨਾ ਫਿਰ।
ਹੋਰ ਰਾਤ ਨੂੰ ਆ ਜਾਇਆ ਕਰੂੰਗੀ ਤੁਹਾਡੇ ਰੂਮ 'ਚ।
ਹੂੰ, ਅੱਛਾ ਜੀ, ਇਕੱਲਾ ਹੀ ਹੁੰਦਾ।
ਮੰਗ ਹੈਂ?
ਰਾਤ ਨੂੰ ਮੈਂ ਤਾਂ ਨਾ ਰਾਤ ਨੂੰ ਜਾਗ ਜਾ, ਇੱਕ ਤਾਂ ਹੁਣ ਮੈਨੂੰ ਆਉਂਦੀ ਨੀ ਨੀਂਦ,
ਹਮ।
ਤੇ ਰਾਤ ਨੂੰ ਜਾਗ ਜਾਗ ਕੇ ਜਾਗ ਜਾਗ ਕੇ ਮੈਂ ਤਾਂ ਤੇਰੇ ਬਾਰੇ ਸੋਚਦਾ ਰਹਿੰਦਾ ਵੀ ਕਿੱਧਰ ਹੁਣ ਬਾਪੂ ਨਾਲ ਐਂ ਕਰਦੀ ਹੋਊਗੀ, ਹੁਣ ਪਾਪੇ ਨਾਲ ਐਂ ਕਰਦੀ। ਤੈਨੂੰ ਪਤਾ ਮੈਂ ਰਾਤ ਨੂੰ ਤੁਹਾਨੂੰ ਆ ਕੇ ਜੰਗਲੇ ਵੀ ਦੇਖਦਾ ਰਹਿੰਦਾ ਮੈਂ।
ਅੱਛਾ।
ਤੇ ਹੋਰ। ਤੂੰ
ਤੁਹਾਡੇ ਪਾਪਾ ਜੀ ਮੇਰੇ ਮੇਰੇ ਨਾਲ ਪੈਂਦਾ, ਕਰਦਾ ਨੀ ਗਾ ਵਿਚਾਰਾ।
ਕਰਦਾ ਕੀ? ਮੈਂ ਇੱਕ ਦਿਨ ਕਰਦਾ ਵੀ ਦੇਖਿਆ ਸੀ ਪਾਪੇ ਨੂੰ ਮੈਂ।
ਉਹਦੇ ਜਿੱਤੇ ਜਿੱਤੇ ਕਰਿਆ ਤੁਸੀਂ ਉਹਦੀ ਨਜ਼ਰ ਪਈ ਹੈ, ਵੈਸੇ ਮੈਂ ਨਹੀਂ ਕਰਦੀ, ਤੁਹਾਡੇ ਪਾਪਾ ਜੀ ਸਾਲ 'ਚ।
ਉਹਦੇ ਮੈਂ ਸਾਰਾ ਕੁਝ ਉਹਦੇ ਕੋਲ ਸਾਰਾ ਕੁਝ ਦੇਖ ਦੂਖ ਤਾਂ ਲਿਆ ਸੀ ਮੈਂ ਸਿਸਟਮ।
ਹਮ। ਹਮ।
ਉਦੋਂ ਬਾਅਦ ਤਾਂ ਮੈਂ ਫਿਰ ਟਰਾਈਆਂ ਲਾਉਣ ਲੱਗਿਆ ਗਾ ਮੈਂ।
ਅੱਛਾ ਜੀ।
ਤੇ ਹੋਰ ਉਦੋਂ ਬਾਅਦ ਹੀ ਟਰਾਈਆਂ ਲਾਉਣ ਲੱਗਿਆ ਮੈਂ ਕਿ ਕੁਛ ਕਰੀਏ ਫਿਰ ਸਿਸਟਮ।
ਕੀ ਦੇਖਿਆ ਸੀ ਤੁਸੀਂ?
ਜਿਹੜਾ ਕੁਛ ਦੇਖਦੇ ਹੁੰਦੇ ਐ, ਜਿਹੜੀ ਚੀਜ਼ ਨੇ ਦੀਵਾਨਾ ਕੀਤਾ ਉਹੀ ਚੀਜ਼ ਦੇਖਿਆ, ਹੋਰ ਇੱਥੇ ਕਿਹੜਾ ਦੇਖਣਾ ਸੀ।
ਅੱਛਾ ਜੀ।
ਹੋਰ ਕੀ ਤਾਂ।
ਹੂੰ।
ਦੀਵਾਨ ਦੀਵਾਨੇ ਜ਼ਿਆਦਾ ਹੀ ਹੋ ਗਏ ਹੈਂ।
ਦੀਵਾਨੇ ਤਾਂ ਫਿਰ ਹੋਣਾ ਹੀ ਸੀਗਾ, ਦੀਵਾਨੇ ਕਰਨ ਵਾਲੀ ਚੀਜ਼ ਹੀ ਜੋ ਸਾਹਮਣੇ ਹੈਗੀ। ਉਹਦੇ ਮੈਂ ਪ੍ਰਣ ਕਰਦਾ ਸੀ ਵੀ ਮੈਂ ਹੁਣ ਜਾਣ ਨਹੀਂ ਦੇਣਾ ਇਹਨੂੰ, ਬਾਪੂ ਤੋਂ ਬਾਪੂ ਦਾ ਘਰ ਵਸਾਉਣਾ ਆਪਾਂ ਪੂਰਾ।
ਅੱਛਾ।
ਹੂੰ, ਬਾਪੂ ਦਾ ਘਰ ਵਸਾਉਣਾ ਆਪਾਂ ਵੀ ਕਿਵੇਂ ਵਸਾਈਏ, ਤੇ ਹੁਣ ਇਹ ਤਾਂ ਆਪਣੇ ਹੱਥ 'ਚ ਹੈ ਕਿ ਨਹੀਂ?
ਹਮ।
ਹੂੰ, ਘਰ ਬਾਪੂ ਦਾ ਵਸਾਉਣਾ ਹੈ ਤੇ ਗੱਲਬਾਤ ਪੂਰੀ ਆਪਾਂ ਐਂਡ ਲਾ ਕੇ ਰੱਖਣੀ ਹੈ।
ਹਾਂ, ਉਹ ਤਾਂ ਹੈ ਹੀ।
ਤੇ ਅੱਜ ਮੋਟਰ ਤੇ ਰੱਖ ਲਾ ਫਿਰ ਪ੍ਰੋਗਰਾਮ, ਕਿਵੇਂ ਕਰਨਾ ਦੱਸੋ?
ਨਾਈਟ ਦਾ ਕਿ ਦਿਨ ਦਾ?
ਹੁਣ ਜੇ ਤੂੰ ਨਾਈਟ ਨੂੰ ਤਾਂ ਫਿਰ ਆਪਾਂ ਘਰੇ ਹੀ ਕਰ ਲਾਂਗੇ, ਨਾਈਟ ਨੂੰ ਮੋਟਰ ਤੋਂ ਆਉਣ ਦਾ ਕੋਈ ਮਤਲਬ ਨਹੀਂ ਗਾ।
ਹਾਂ।
ਹੂੰ।
ਕੋਈ ਵੀ ਬਹਾਨਾ ਹੈ ਨੀ ਗਾ।
ਬਹਾਨਾ ਹੈ ਨਹੀਂ, ਕਹਿ ਦੀ ਨਾ ਵੀ ਉੱਥੇ ਕੰਮ ਕਰੀ ਜਾਂਦਾ ਉਹ, ਮੈਂ ਰੋਟੀ ਫੜਾ ਕੇ ਆਉਣੀ ਹੈ, ਕੋਈ ਨਾ ਕੋਈ ਤਾਂ ਲੱਭ ਬਹਾਨਾ।
ਚੱਲ ਕੋਈ ਨੀ, ਮੈਂ ਕੋਸ਼ਿਸ਼ ਕਰੂੰਗੀ, ਪਿਛਲੇ ਪੈਰ ਆ ਜਾਊਂਗੀ, ਠੀਕ ਹੈ।
ਹੂੰ, ਚੰਗਾ, ਮੈਂ ਇੰਤਜ਼ਾਰ ਕਰਦਾ ਫਿਰ, ਠੀਕ ਹੈ ਨਾ?
ਹਾਂ, ਠੀਕ ਹੈ।
ਠੀਕ ਹੈ, ਚਲੋ।